ਚੋਣਾਂ ਆ ਰਹੀਆਂ, ਅ, ਕੀ ਲੱਗਦਾ ਕਿਹਦਾ ਪਲੜਾ ਭਾਰੀ ਹੈ?
ਤੇ ਮੈਨੂੰ ਤਾਂ ਲੱਗਦਾ ਵੀ ਅਸ਼ੋਕ ਪੱਪੀ ਜਿੱਤੂਗਾ ਇਸ ਵਾਰ ਫਿਰ ਦੁਬਾਰਾ।
ਸਰ, ਕੀ ਲੱਗਦਾ ਹੈ, ਚੋਣਾਂ ਨਜ਼ਦੀਕ ਨੇ, ਕਿਹੜਾ ਕੈਂਡੀਡੇਟ ਵਧੀਆ ਲੱਗਦਾ?
ਆਪਾਂ ਤਾਂ ਅਕਾਲੀ ਦਲ ਨੂੰ ਪਾਣੀ ਹੈ ਜੀ।
ਅਕਾਲੀ ਦਲ ਪੱਕੇ ਇਹ ਅਕਾਲੀ ਦਲ ਵਾਲੇ?
ਨਾ, ਪੱਕੇ ਅਕਾਲੀ ਦਲ ਨੂੰ ਉਹਨੂੰ ਹੀ ਪਾਣੀ ਹੈ ਜੀ।
ਕੈਂਡੀਡੇਟ ਕੌਣ ਖੜਾ ਆਪਣੇ ਲੁਧਿਆਣੇ ਤੋਂ?
ਬਿੱਟੂ ਜੀ। ਉਹ ਕੌਣ ਆ? ਇਹਨਾਂ ਨਹੀਂ ਪਤਾ ਜੀ, ਆਪਾਂ ਅਕਾਲੀ, ਮੈਨੂੰ ਨਹੀਂ ਪਤਾ।
ਮਤਲਬ ਉੱਥੇ ਨਿਸ਼ਾਨ ਅਕਾਲੀ ਦਲ ਪਾ ਕੇ ਹਨਾ ਦੇ ਕੇ ਪਾ ਦੇਣੀ ਹੈ?
ਬਸ ਉੱਥੇ ਹੀ ਪਾਣੀ ਤੱਕੜੀ।
ਕੈਂਡੀਡੇਟ ਭਾਵੇਂ ਕੋਈ ਵੀ ਹੋਵੇ ਹਨਾ?
ਕੋਈ ਵੀ ਹੋਵੇ।
ਅ, ਲੱਗਦਾ ਕਿ ਅਸ਼ੋਕ ਪ੍ਰਾਸ਼ਰ ਪੱਪੀ ਵਧੀਆ ਕੈਂਡੀਡੇਟ ਨੇ?
ਹਾਂ, ਠੀਕ ਹੈ, ਇੱਥੇ ਲੋਕਲ ਦਾ ਲੋਕਲ ਆ ਨਾ, ਉਹ ਲੁਧਿਆਣੇ ਦੇ ਹੀ ਹੈ।
ਤੇ ਬਾਕੀ ਬਾਹਰਲੇ ਹੈ?
ਬਾਕੀ ਬਾਹਰਲੇ ਆ, ਬਿੱਟੂ ਵਗੈਰਾ ਵਗੈਰਾ ਵਗੈਰਾ, ਪਤਾ ਨਹੀਂ ਕਿੱਥੋਂ ਆਏ ਹੈਗੇ ਆ।
ਬਾਰ-ਬਾਰ ਦੇ ਕੈਂਡੀਡੇਟ ਬਦਲੀ ਜਾ ਰਹੇ ਨੇ। ਕੋਈ ਆਪ ਵਾਲਾ ਬੀਜੇਪੀ 'ਚ ਜਾ ਰਿਹਾ, ਬੀਜੇਪੀ ਵਾਲਾ ਕਿਤੇ ਜਾ ਰਿਹਾ, ਕਾਂਗਰਸ ਵਾਲਾ ਕਿਤੇ ਜਾ ਰਿਹਾ। ਕੀ ਵਿਸ਼ਵਾਸ ਕੋਈ ਕਰੇਗਾ ਇਹਨਾਂ ਤੇ? ਉਹ ਬਿੱਟੂ ਜੀ ਨੇ ਆਪਣੇ ਦਾਦਾ ਜੀ ਕਰਕੇ ਯਾਨੀ ਕਿ ਆਏ ਸੀਗੇ ਦਾਦਾ ਜੀ ਦੇ ਨਾਂ ਤੇ। ਹੁਣ ਸਾਰੀ ਉਮਰ ਉਹਨਾਂ ਦੇ ਦਾਦਾ ਜੀ ਨੇ ਕਾਂਗਰਸ 'ਚ ਕੱਟੀ, ਆਪ ਉਹਨਾਂ ਨੇ ਸਭ ਕੁਝ ਕਾਂਗਰਸ ਤੋਂ ਬਣਾਇਆ। ਅੱਜ ਉਹ ਕਹਿ ਰਹੇ ਨੇ ਕਿ ਕਾਂਗਰਸ ਦੇ ਵਿੱਚ ਬਾਹਰੋਂ ਕੈਂਡੀਡੇਟ ਲੈ ਕੇ ਆਏ ਨੇ ਰਾਜਾ ਵੜਿੰਗ ਜੀ ਨੂੰ। ਕਿਸੇ ਟਾਈਮ ਤੁਸੀਂ ਵੀ ਤਾਂ ਬਾਹਰੋਂ ਹੀ ਆਏ ਸੀਗੇ।
ਬੈਂਸ ਬ੍ਰਦਰ ਕਾਂਗਰਸ ਵਿੱਚ ਆ ਗਏ ਹੋਏ ਹੈ, ਉਹਦੇ ਨਾਲ ਥੋੜ੍ਹੀ ਪਾਵਰ ਵੱਧ ਗਈ ਉਹਨਾਂ 'ਚ ਤੇ ਟੱਕਰ ਇਸ ਟਾਈਮ ਇਸ ਟਾਈਮ ਪੂਰੀ ਬਰਾਬਰ ਦੀ ਹੈ।
ਅਸ਼ੋਕ ਪ੍ਰੈਸ਼ਰ ਜੀ, ਉਹੀ ਜਿੱਤਣਗੇ, ਉਹੀ ਕੰਮ ਕਰਾ ਰਹੇ ਸਾਰਿਆਂ ਦੇ, ਉਹੀ ਜਿੱਤਣਗੇ ਹੁਣ।
ਤੇ ਬਾਕੀ ਅ, ਵੀ ਜਿਹੜੇ ਪਾਰਟੀ?
ਬਾਕੀ ਕੰਮ ਹੀ ਨਹੀਂ ਕਰਾਉਂਦੇ ਜੀ, ਉਹ ਤਾਂ ਬਸ ਇਹਨੇ ਦਸ ਦਸ ਸਾਲ ਹੋ ਗਏ ਬਿੱਟੂ ਜੀ, ਕੋਈ ਕੰਮ ਹੀ ਨਹੀਂ ਕਰਾਇਆ ਕਿਸੇ ਨੇ। ਅਸ਼ੋਕ ਪ੍ਰੈਸ਼ਰ ਜਿੱਤਣਗੇ, ਉਹੀ ਕਰਾਉਣਗੇ ਸਾਰੇ ਕੰਮ, ਉਹੀ ਜਿੱਤਣਗੇ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਉਮੀਦਵਾਰਾਂ ਦੇ ਵੱਲੋਂ ਜੋਰਾਂ ਸ਼ੋਰਾਂ 'ਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਨਾਲ ਹੀ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਵੀ ਭਰੇ ਜਾ ਰਿਹਾ। ਪਰ ਉੱਥੇ ਹੀ ਗੱਲਬਾਤ ਕਰਦੇ ਹਾਂ ਲੁਧਿਆਣੇ ਦੇ ਲੋਕਾਂ ਦੇ ਨਾਲ ਕਿ ਉਹ ਕੀ ਸੋਚਦੇ ਨੇ, ਕਿਉਂਕਿ ਚੋਣਾਂ ਨਜ਼ਦੀਕ ਆ, ਕਿਵੇਂ ਅ, ਦੇਖ ਕੇ ਉਹ ਵੋਟ ਪਾਣਗੇ, ਅ, ਟ- ਜਿਹੜੇ ਪਾਰਟੀ ਦੇਖ ਕੇ ਜਾਂ ਕੈਂਡੀਡੇਟ ਦੇਖ ਕੇ, ਉਹ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਇਸ ਵੇਲੇ ਅਸੀਂ ਤੁਹਾਨੂੰ ਦੱਸਦੇ ਲੁਧਿਆਣੇ ਦੇ ਚੌੜਾ ਬਾਜ਼ਾਰ ਮੌਜੂਦ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ। ਸਭ ਤੋਂ ਭੀੜ ਵਾਲਾ ਇਲਾਕਾ ਜਿਹੜਾ ਕਿ ਲੁਧਿਆਣੇ ਦਾ ਚੌੜਾ ਬਾਜ਼ਾਰ ਮੰਨਿਆ ਜਾਂਦਾ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ। ਗੱਲਬਾਤ ਕਰਦੇ ਹਾਂ। ਸਰ, ਚੋਣਾਂ ਆ ਰਹੀਆਂ, ਅ, ਕੀ ਲੱਗਦਾ ਕਿਹਦਾ ਪਲੜਾ ਭਾਰੀ ਹੈ?
ਤੇ ਮੈਨੂੰ ਤਾਂ ਲੱਗਦਾ ਵੀ ਅਸ਼ੋਕ ਪੱਪੀ ਜਿੱਤੂਗਾ ਇਸ ਵਾਰ ਫਿਰ ਦੁਬਾਰਾ।
ਆਮ ਆਦਮੀ ਪਾਰਟੀ ਹੈ?
ਹਾਂ ਹਾਂ।
ਤੁਹਾਨੂੰ ਵੀ ਲੱਗਦਾ ਹੈ?
ਲੱਗਦਾ।
ਕੰਮ ਵਧੀਆ ਲੱਗ ਰਿਹਾ ਹੈ?
ਹਾਂ।
ਠੀਕ ਹੈ, ਅੱਗੇ ਵੀ ਆਪਾਂ ਜਾ ਅੱਗੇ ਵੀ ਆਪਾਂ ਜਾ ਕੇ ਗੱਲਬਾਤ ਕਰਦੇ ਹਾਂ। ਸਰ, ਚੋਣਾਂ ਆ ਰਹੀਆਂ, ਕੀ ਲੱਗਦਾ ਹੈ ਕਿਹਦਾ ਪਲੜਾ ਭਾਰੀ ਹੈ, ਕਿਹੜਾ ਕੈਂਡੀਡੇਟ ਤੁਹਾਨੂੰ ਵਧੀਆ ਲੱਗਦਾ ਹੈ?
ਮੋਦੀ ਸਹੀ ਹੈ।
ਮੋਦੀ, ਬੀਜੇਪੀ। ਤੇ ਖੜ ਕੌਣ ਰਿਹਾ ਲੁਧਿਆਣੇ ਤੋਂ ਬੀਜੇਪੀ ਤੋਂ?
ਹਾਂਜੀ।
ਬੀਜੇਪੀ ਤੋਂ ਤੁਸੀਂ ਵੋਟ ਪਾਣੀ ਆ ਕਿ ਖੜ ਕੌਣ ਰਿਹਾ ਪਰ ਕੈਂਡੀਡੇਟ ਕੌਣ ਹੈ?
ਸਾਡੇ ਤਾਂ ਸਾਰੇ ਖੜੇ ਹੋਣ, ਮੈਂ ਕਿਹਨੂੰ ਦੱਸਾਂ, ਗਾਈਡ ਕਰਾਂ?
ਰਵਨੀਤ ਸਿੰਘ ਬਿੱਟੂ ਖੜ ਰਿਹਾ ਨਾ ਲੁਧਿਆਣੇ ਤੋਂ?
ਹਾਂ, ਬਿੱਟੂ ਵੀ ਖੜਾ ਹੋਇਆ ਵਾ।
ਹਾਂ, ਬਿੱਟੂ ਹੀ ਖੜੇ ਆ ਬੀਜੇਪੀ ਤੋਂ, ਫਿਰ ਉਹਨਾਂ ਨੂੰ ਪਾਣੀ ਆ?
ਦੇਖੋ, ਇਹ ਤਾਂ ਮਨ ਦੀ ਗੱਲ ਆ, ਕਿਹੜਾ ਸਹੀ ਕੰਮ ਕਰ ਗਿਆ, ਕਿਹੜਾ ਦੋਨੋਂ।
ਚੋਣਾਂ ਆ ਰਹੀਆਂ, ਫਿਰ ਉੱਥੇ ਜਾ ਕੇ ਉੱਥੇ ਮਨ ਬਣਾਉਣਾ ਜਦੋਂ ਤੁਸੀਂ election.
ਇਹ ਮਨ ਦੀ ਗੱਲ ਆ, ਆਪਾਂ ਪਹਿਲਾਂ ਨਹੀਂ ਕਹਿੰਦੇ ਵੀ ਕਿਹਨੂੰ ਵੋਟ ਪਾਈਏ।
ਹਾਂ, ਉੱਥੇ ਜਾ ਕੇ ਤੁਸੀਂ ਦੇਖੋਗੇ ਹੈ? ਹਾਲੇ ਡਿਸਾਈਡ ਕਰ ਰਹੇ ਹੋ?
ਦੇਖੋ, ਡਿਸਾਈਡ ਨਹੀਂ ਕੀਤਾ ਵੀ ਕਿਹਨੂੰ ਵੋਟ ਪਾਈਏ।
ਸਰ, ਕੀ ਲੱਗਦਾ ਹੈ, ਚੋਣਾਂ ਨਜ਼ਦੀਕ ਨੇ, ਕਿਹੜਾ ਕੈਂਡੀਡੇਟ ਵਧੀਆ ਲੱਗਦਾ ਤੁਹਾਨੂੰ?
ਆਪਾਂ ਤਾਂ ਅਕਾਲੀ ਦਲ ਨੂੰ ਪਾਣੀ ਹੈ ਜੀ।
ਅਕਾਲੀ ਦਲ ਪੱਕੇ ਅਕਾ- ਇਹ ਅਕਾਲੀ ਦਲ ਵਾਲੇ?
ਨਾ, ਪੱਕੇ ਅਕਾਲੀ ਦਲ ਨੂੰ ਉਹਨੂੰ ਹੀ ਪਾਣੀ ਹੈ ਜੀ।
ਅੱਛਾ, ਕੈਂਡੀਡੇਟ ਕੌਣ ਖੜਾ ਆਪਣੇ ਲੁਧਿਆਣੇ ਤੋਂ? ਅਕਾਲੀ
ਬਿੱਟੂ ਜੀ। ਕੌ- ਕੌਣ ਆ? ਇਹਨਾਂ ਨਹੀਂ ਪਤਾ ਜੀ, ਆਪਾਂ ਅਕਾਲੀ, ਮੈਨੂੰ ਨਹੀਂ ਪਤਾ।
ਮਤਲਬ ਉੱਥੇ ਨਿਸ਼ਾਨ ਅਕਾਲੀ ਦਲ ਪਾ ਕੇ ਹਨਾ ਦੇ ਕੇ ਪਾ ਦੇਣੀ ਆ?
ਬਸ ਉੱਥੇ ਹੀ ਪਾਣੀ ਤੱਕੜੀ ਨੂੰ, ਕੋਈ ਵੀ ਹੋਵੇ।
ਕੈਂਡੀਡੇਟ ਭਾਵੇਂ ਕੋਈ ਵੀ ਹੋਵੇ ਹਨਾ? ਚਲੋ ਠੀਕ ਹੈ। ਸਰ, ਤੁਸੀਂ?
ਅਕਾਲੀ ਦਲ ਨੂੰ ਪਾਉਂਗੇ ਜੀ।
ਤੁਸੀਂ ਵੀ ਅਕਾਲੀ ਦਲ? ਤੇ ਕੈਂਡੀਡੇਟ ਕੌਣ ਹੈ ਆਪਣਾ ਅਕਾਲੀ ਦਲ ਤੋਂ?
ਹਾਂਜੀ। ਪਤਾ ਨਹੀਂ ਜੀ।
ਪਤਾ ਨਹੀਂ, ਆਪਾਂ ਨਿਸ਼ਾਨ ਦੇ ਕੇ ਪਾ ਦੇਣਾ ਹੈ ਹਨਾ?
ਹਾਂਜੀ ਹਾਂਜੀ।
ਵਧੀਆ ਲੱਗਦਾ ਕੰਮ ਉਹਨਾਂ ਦਾ?
ਹਾਂਜੀ ਹਾਂਜੀ।
ਕੀ ਖਾਸ ਹੈ ਅਕਾਲੀ ਦਲ 'ਚ, ਤੁਸੀਂ ਕਿਹਾ ਕਿ ਬਸ ਮੈਂ ਅਕਾਲੀ ਦਲ ਨੂੰ ਪਾਣੀ?
ਮੈਂ ਸ਼ੁਰੂ ਤੋਂ ਹੀ ਅਕਾਲੀ ਦਲ ਨੂੰ ਪਾਉਂਦਾ ਰਿਹਾ, ਚਾਹੇ ਹਾਰਨ ਚਾਹੇ ਜਿੱਤਣ, ਆਪਾਂ ਅਕਾਲੀ ਦਲ ਨੂੰ ਹੀ ਪਾਈਦਾ ਜੀ।
ਅੱਛਾ, ਕੰਮ ਕੋਈ ਵਧੀਆ ਲੱਗਿਆ?
ਕੰਮ ਵਧੀਆ ਲੱਗਿਆ, ਪੁਲ ਵਗੈਰਾ ਉਹਨਾਂ ਦੇ ਸਾਰੇ ਬਣੇ ਹੋਏ, ਅੱਜ ਤੱਕ ਕਿਸੇ ਨੇ ਕੋਈ ਇੱਦਾਂ ਦਾ ਕੰਮ ਹੀ ਨਹੀਂ ਕੀਤਾ ਜੀ।
ਅਕਾਲੀ ਦਲ ਵਾਲਿਆਂ ਨੇ ਬਣਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਸਰ, ਚੋਣਾਂ ਆ ਰਹੀਆਂ, ਕੀ ਲੱਗਦਾ ਹੈ ਲੁਧਿਆਣੇ ਦਾ, ਕੀ ਅ, ਦੇਖਦੇ ਹੋ, ਕੌਣ ਜਿੱਤੂਗਾ?
ਦੇਖੋ, ਹਾਲੇ ਤਾਂ ਕੁਝ ਕਹਿ ਨਹੀਂ ਸਕਦੇ, ਹਾਲੇ ਉਹਦੀ ਉਹ ਪੱਪੀ ਦੀ ਆਵਾਜ਼ ਸੁਣ ਰਹੀ ਹੈ ਸ਼ਾਇਦ ਆਪ ਪਾਰਟੀ ਦਾ।
ਤੁਹਾਨੂੰ ਖੁਦ ਵੀ ਤੁਹਾਨੂੰ ਖੁਦ ਵੀ ਅ, ਲੱਗਦਾ ਕਿ ਅਸ਼ੋਕ ਪ੍ਰਾਸ਼ਰ ਪੱਪੀ ਵਧੀਆ ਕੈਂਡੀਡੇਟ ਨੇ?
ਹਾਂ, ਠੀਕ ਹੈ, ਇੱਥੇ ਲੋਕਲ ਦਾ ਲੋਕਲ ਆ ਨਾ, ਉਹ ਲੁਧਿਆਣੇ ਦੇ ਹੀ ਹੈ।
ਤੇ ਬਾਕੀ ਬਾਹਰਲੇ ਹੈ?
ਬਾਕੀ ਬਾਹਰਲੇ ਆ, ਬਿੱਟੂ ਵਗੈਰਾ ਵਗੈਰਾ ਵਗੈਰਾ, ਪਤਾ ਨਹੀਂ ਕਿੱਥੋਂ ਆਏ ਹੈਗੇ ਆ।
ਤੇ ਕਾਂਗਰਸ ਤੋਂ ਰਾਜਾ ਵੜਿੰਗ ਆਏ ਨੇ।
ਲੋਕਲ ਬੰਦਾ ਪੱਪੀ ਹੈਗਾ, ਇਹਨੂੰ ਲੋਕੀ ਫਿਰ ਜ਼ਿਆਦਾ ਪਹਿਲ ਦੇਣਗੇ, ਇਹਨੂੰ ਵੋਟ ਪਾਣਗੇ।
ਹਾਂ। ਸਰ, ਚੋਣਾਂ ਆ ਰਹੀਆਂ, ਕਿਵੇਂ ਲੱਗ ਰਿਹਾ ਲੁਧਿਆਣੇ ਦਾ, ਕੀ ਹਵਾ ਕਹਿੰਦੀ ਹੈ?
ਮੈਡਮ, ਲੁਧਿਆਣਾ ਦੀ ਹਵਾ ਪ- ਦੀ ਕੁਝ ਸਮਝ ਨਹੀਂ ਆ ਰਹੀ, ਕਿਉਂਕਿ ਬਾਰ-ਬਾਰ ਦੇ ਕੈਂਡੀਡੇਟ ਬਦਲੀ ਜਾ ਰਹੇ ਨੇ। ਕੋਈ ਆਪ ਵਾਲਾ ਬੀਜੇਪੀ 'ਚ ਜਾ ਰਿਹਾ, ਬੀਜੇਪੀ ਵਾਲਾ ਕਿਤੇ ਜਾ ਰਿਹਾ, ਕਾਂਗਰਸ ਵਾਲਾ ਕਿਤੇ ਜਾ ਰਿਹਾ। ਕੀ ਵਿਸ਼ਵਾਸ ਕੋਈ ਕਰੇਗਾ ਇਹਨਾਂ ਤੇ?
ਹਾਂਜੀ।
ਹਾਂਜੀ।
ਤੇ ਅ, ਪਰ ਹੁਣ ਰਵਨੀਤ ਸਿੰਘ ਬਿੱਟੂ ਬੀਜੇਪੀ ਤੋਂ ਖੜੇ ਨੇ, ਕਾਂਗਰਸ ਤੋਂ ਰਾਜਾ ਵੜਿੰਗ ਨੇ, ਆਮ ਆਦਮੀ ਪਾਰਟੀ ਤੋਂ ਪੱਪੀ ਪ੍ਰਾਸ਼ਰ ਨੇ, ਆਜ਼ਾਦ ਉਮੀਦਵਾਰ ਵੀ ਬਹੁਤ ਖੜ ਰਹੇ ਨੇ ਲੁਧਿਆਣੇ ਤੋਂ, ਕੀ ਲੱਗਦਾ ਹੈ?
ਮੈਡਮ ਦੇਖੋ, ਬਿੱਟੂ ਜੀ ਨੇ ਆਪਣੇ ਦਾਦਾ ਜੀ ਕਰਕੇ ਯਾਨੀ ਕਿ ਆਏ ਸੀਗੇ ਦਾਦਾ ਜੀ ਦੇ ਨਾਂ ਤੇ। ਹੁਣ ਸਾਰੀ ਉਮਰ ਉਹਨਾਂ ਦੇ ਦਾਦਾ ਜੀ ਨੇ ਕਾਂਗਰਸ 'ਚ ਕੱਟੀ, ਆਪ ਉਹਨਾਂ ਨੇ ਸਭ ਕੁਝ ਕਾਂਗਰਸ ਤੋਂ ਬਣਾਇਆ।
ਹੂੰ ਜੀ।
ਅੱਜ ਉਹ ਕਹਿ ਰਹੇ ਨੇ ਕਿ ਕਾਂਗਰਸ ਦੇ ਵਿੱਚ ਬਾਹਰੋਂ ਕੈਂਡੀਡੇਟ ਲੈ ਕੇ ਆਏ ਨੇ ਰਾਜਾ ਵੜਿੰਗ ਜੀ ਨੂੰ।
ਜੀ ਜੀ ਜੀ।
ਕਿਸੇ ਟਾਈਮ ਤੁਸੀਂ ਵੀ ਤਾਂ ਬਾਹਰੋਂ ਹੀ ਆਏ ਸੀਗੇ, ਜੇ ਵੇਖਿਆ ਜਾਵੇ ਲੁਧਿਆਣੇ ਦੇ ਤਾਂ ਹੈ ਨਹੀਂ, ਬਿੱਟੂ ਜੀ ਵੀ ਬਾਹਰੋਂ ਹੀ ਆਏ ਸੀਗੇ ਜੀ।
ਜੀ।
ਅੱਜ ਉਹ ਉਹਨਾਂ ਨੂੰ ਕਹਿ ਰਹੇ ਨੇ, ਉਹ ਉਹਨਾਂ ਤੇ ਬਲੇਮ ਲਗਾ ਰਹੇ, ਇੱਕ ਦੂਸਰੇ ਤੇ ਬਲੇਮ ਹੀ ਲਗਾ ਰਹੇ ਨੇ। ਬਲੇਮ ਲਗਾਉਣ ਦੀ ਰਾਜਨੀਤੀ ਹੈ, ਇਹ ਚੀਜ਼ ਚਾਹੀਦੀ ਨਹੀਂ ਗੀ।
ਪਰ ਕੀ ਲੱਗਦਾ ਲੋਕਾਂ ਨੂੰ ਕਿਵੇਂ ਵੋਟ ਪਾਣੀ ਅ, ਚਾਹੀਦੀ ਹੈ, ਪਾਰਟੀ ਦੇਖ ਕੇ ਜਾਂ ਕੈਂਡੀਡੇਟ ਦੇਖ ਕੇ?
ਨਹੀਂ ਮੈਡਮ, ਪਾਰਟੀ ਦੇ ਵੇਖਣੀ ਚਾਹੀਦੀ, ਕੈਂਡੀਡੇਟ ਵੀ ਦੇਖਣਾ ਚਾਹੀਦਾ ਹੈ। ਹੁਣ ਸਾਡਾ ਹਲਕਾ ਸੈਂਟਰਲ ਹੈ, ਠੀਕ ਹੈ ਨਾ?
ਜੀ।
ਹਲਕਾ ਸੈਂਟਰਲ ਦੇ ਵਿੱਚ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਕੰਮ ਤੇ ਬਹੁਤ ਕੀਤੇ ਨੇ ਜੇ ਅਸੀਂ ਕਹਿ ਦਈਏ। ਹੁਣ ਦੇਖੋ, ਇੰਨੇ ਸਾਲ ਕਿਸੇ ਨੇ ਵੀ ਨਹੀਂ ਕਿਹਾ ਸੀਗਾ ਕਿ ਇੱਥੇ ਲੁਧਿਆਣੇ ਦੇ ਵਿੱਚ ਕੋਈ ਹਸਪੀਟਲ ਬਣਨਾ ਚਾਹੀਦਾ ਪੀਜੀਆਈ ਵਰਗਾ। ਲੁਧਿਆਣਾ ਦੇਖੋ ਇੱਕ ਸੈਂਟਰ ਹੈ, ਠੀਕ ਹੈ।
ਜੀ।
ਬਾਦਲ ਜੀ ਆਏ ਸੀ, ਉਹਨਾਂ ਨੇ ਬਠਿੰਡੇ ਬਣਵਾਇਆ ਏਮਸ ਵਰਗਾ ਹਸਪੀਟਲ, ਠੀਕ ਹੈ ਨਾ? ਲੁਧਿਆਣੇ ਨੂੰ ਕੀ ਲੋੜ ਨਹੀਂ ਹੈ? ਲੁਧਿਆਣਾ ਸੈਂਟਰ ਹੈ, ਚੰਡੀਗੜ੍ਹ ਹੈ ਜਾਂ ਉੱਧਰ ਬਠਿੰਡੇ ਬਣਾ- ਆਪਣਾ ਉੱਧਰ ਬਣਾ- ਬਣਾਇਆ ਨੇ ਜਿੱਥੇ ਬਾਦਲ ਦੀ ਨੂੰਹ ਜੀ ਇੱਥੇ ਖੜੇ ਸੀਗੇ, ਹਰਸਿਮਰਤ ਕੌਰ ਬਾਦਲ, ਠੀਕ ਹੈ ਨਾ?
ਹਰਸਿਮਰਤ ਕੌਰ ਬਾਦਲ।
ਉੱਥੇ ਬਣਾਇਆ। ਕਿ ਲੁਧਿਆਣੇ ਨੂੰ ਲੋੜ ਨਹੀਂ ਹੈ? ਲੁਧਿਆਣੇ 'ਚ ਇੱਕ ਸਿਵਲ ਹਸਪੀਟਲ ਹੈ, ਸਿਵਲ ਹਸਪੀਟਲ ਦੀ ਕਪੈਸਿਟੀ ਦੇਖੋ ਤੁਸੀਂ ਜਾ ਕੇ, ਉਹਦਾ ਕੀ ਹਾਲਾਤ ਕੀ ਨੇ, ਠੀਕ ਹੈ ਨਾ?
ਠੀਕ ਹੈ।
ਉੱਥੇ ਪਿੱਛੇ ਚੂਹੇ ਨਿਕਲੇ ਸੀ, ਇੰਨਾ ਕੁਝ ਨਿਕਲਿਆ ਸੀਗਾ।
ਠੀਕ ਹੈ, ਅਸ਼ੋਕ ਪਰਾਸ਼ਰ ਪੱਪੀ ਜੀ ਇਹ ਗੱਲ ਕਰ ਰਹੇ ਨੇ ਕਿ ਲੁਧਿਆਣੇ ਨੂੰ ਇੱਕ ਵੱਡਾ ਹਸਪੀਟਲ ਮਿਲਣਾ ਚਾਹੀਦਾ ਹੈ, ਪਰ ਪਹਿਲਾਂ ਸਿਵਲ ਹਸਪੀਟਲ ਨੂੰ ਹੀ ਅੱਛੀ ਤਰ੍ਹਾਂ ਦੇਖਣ। ਸਿਵਲ ਹਸਪੀਟਲ ਦੇ ਨਾਲ ਜਗ੍ਹਾ ਲੱਗਦੀ ਹੈ, ਉਹ ਸਿਵਲ ਹਸਪੀਟਲ ਦੇ ਨਾਲ ਮਿਲਾ ਦੇਣ, ਇੱਥੇ ਡਾਕਟਰ ਅੱਛੇ ਆ ਜਾਣ।
ਇਹ ਚੀਜ਼ ਦੇਖਣ।
ਜੀ ਜੀ।
ਸਰ, ਲੋਕ ਸਭਾ ਚੋਣਾਂ ਆ ਰਹੀਆਂ, ਲੁਧਿਆਣੇ ਦਾ ਕੀ ਲੱਗਦਾ ਹੈ, ਕਿਹੜਾ ਕੈਂਡੀਡੇਟ?
ਮੇਰੇ ਵੱਲੋਂ ਤਾਂ ਜਾਊਗਾ ਹੀ ਪੱਪੀ ਸ਼ਾਹਪੁਰੀਆ ਜੀ।
ਠੀਕ ਹੈ,
पप्पी हमारा पप्पी जो कर रहा है सारा कुछ।
ਠੀਕ ਹੈ। ਅੱਗੇ ਵੀ
हेलो जी, करो।
ਅੱਗੇ ਵੀ ਗੱਲਬਾਤ। ਲੋਕ ਸਭਾ ਚੋਣਾਂ ਆ ਰਹੀਆਂ, ਕਿਵੇਂ ਦੇਖਦੇ ਹੋ ਚੋਣਾਂ ਨੂੰ? ਅ, ਲੁਧਿਆਣੇ ਤੋਂ ਕਿਹੜਾ ਉਮੀਦਵਾਰ?
ਕੁਛ ਨਹੀਂ ਕਹਿ ਸਕਦੇ।
ਇਸ ਟਾਈਮ ਮੁਕਾਬਲਾ ਪੂਰਾ ਡਟਿਆ ਹੋਇਆ, ਪੂਰੇ ਜਾਨੀ ਟਕਰਾਅ ਪੂਰਾ ਸਭ ਦਾ ਜੀ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕੋਈ ਆਜ਼ਾਦ ਆ, ਸਭ ਇੱਕੋ ਜਿਹੀ ਆ ਸਮਝ ਲਓ। ਸਭ ਦਾ ਵਧੀਆ ਇੰਟਰਸਟਡ ਇੰਟਰਸਟਡ ਜਾਨੀ ਕਹਿ ਲਓ ਵੀ ਮੈਚ ਹੈ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਆਪਾਂ।
ਲੁਧਿਆਣੇ ਤੋਂ ਕੈਂਡੀਡੇਟ ਮਤਲਬ ਸਾਰੇ ਵਧੀਆ ਨੇ ਲੁਧਿਆਣੇ।
ਮੁਕਾਬਲਾ ਇੱਕ ਪੂਰਾ ਫਸਵਾ ਵਾ। ਰਾਜਾ ਵੜਿੰਗ ਉਹ ਆਪਣੀ ਜਗ੍ਹਾ ਨਾ ਕਾਂਗਰਸ ਦੇ ਵਧੀਆ ਹੈ ਨਾ, ਉਹ ਵੀ ਪੁਰਾਣੇ ਬੰਦੇ, ਨਾਲੇ ਪੰਜਾਬ ਪ੍ਰਧਾਨ।
ਪੰਜਾਬ ਪ੍ਰਧਾਨ।
ਬਿੱਟੂ ਸਾਹਿਬ ਪਹਿਲੇ ਹੀ ਹੈ ਨਾ ਐਮਪੀ ਚਲੋ ਰਹੇ ਆ।
ਹੂੰ
ਆਮ ਆਦਮੀ ਪਾਰਟੀ ਜਿਹੜੇ ਪੱਪੀ ਸਾਹਿਬ ਨੇ, ਉਹ ਤੁਹਾਨੂੰ ਪਤਾ ਉਹਨਾਂ ਦੀ ਵੀ ਚਲੋ ਐਮਐਲਏ ਬਣ ਗਏ ਨੇ ਕੁਛ ਇੱਕ ਲੁਧਿਆਣੇ। ਚਲੋ ਪੱਪੀ ਦੀ ਆਸ ਥੋੜ੍ਹੀ ਜ਼ਿਆਦਾ ਤਾਂ ਕਹਿ ਸਕਦੇ ਆ, ਕਿਉਂਕਿ ਐਮਐਲਏ ਲੁਧਿਆਣੇ ਦੇ ਜਿੰਨੇ ਹਲਕੇ ਐਮਐਲਏ ਸਾਰੇ ਆਮ ਆਦਮੀ ਪਾਰਟੀ ਦੇ ਨੇ। ਚਾਰ ਪੰਜ ਜਿਹੜੇ ਐਮਐਲਏ ਆਮ ਆਦਮੀ ਦੇ ਆ, ਪੱਪੀ ਦੇ ਚਲੋ ਆਪਾਂ ਆਸ ਕਹਿ ਸਕਦੇ ਹਾਂ ਵੀ ਉਹਨਾਂ ਤੋਂ ਸੀਟ ਲੈ ਜਾ ਸਕਦੇ ਨੇ, ਜੇ ਆਪਾਂ ਉੱਦਾਂ ਗੱਲ ਕਰੀਏ ਤਾਂ।
ਚੋਣਾਂ ਆ ਰਹੀਆਂ, ਉਮੀਦਵਾਰ ਐਲਾਨੇ ਜਾ ਚੁੱਕੇ ਨੇ, ਨਾਮਜ਼ਦਗੀ ਪੱਤਰ ਵੀ ਭਰੇ ਜਾ ਰਹੇ, ਪਰ ਲੁਧਿਆਣੇ ਤੋਂ ਕੀ ਲੱਗਦਾ ਕਿਹੜਾ ਉਮੀਦਵਾਰ ਵਧੀਆ ਲੱਗਦਾ ਤੁਹਾਨੂੰ?
ਦੇਖੋ ਜੀ, ਹਲੇ ਤਾਂ ਕੋਈ ਪੱਕਾ ਨਹੀਂ ਕਹਿ ਸਕਦੇ ਜੀ, ਕਿਉਂਕਿ ਜਿਹੜੀ ਇਲੈਕਸ਼ਨ ਹੈ, ਜਿਹਨਾਂ ਜਿਹਨਾਂ ਵੋਟਾਂ ਪਾਉਣੀਆਂ, ਬਿਲਕੁਲ ਸਾਇਲੈਂਟ ਹੈਗੇ ਆ।
ਹੂੰ ਹੂੰ
ਬਾਕੀ ਦੇਖੋ, ਹੁਣ ਬੈਂਸ ਬ੍ਰਦਰ ਕਾਂਗਰਸ ਦੇ ਵਿੱਚ ਆ ਗਏ ਹੋਏ ਹੈ, ਉਹਦੇ ਨਾਲ ਥੋੜ੍ਹੀ ਪਾਵਰ ਵੱਧ ਗਈ ਉਹਨਾਂ 'ਚ ਅਤੇ ਟੱਕਰ ਇਸ ਟਾਈਮ ਇਸ ਟਾਈਮ ਪੂਰੀ ਬਰਾਬਰ ਦੀ ਹੈ।
ਜੀ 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 ਹੂੰ ਤੁਹਾਨੂੰ ਕੀ ਲੱਗਦਾ ਲੁਧਿਆਣੇ ਦੇ ਲੋਕ ਕੀ ਸੋਚ ਕੇ ਵੋਟ ਪਾਉਣਗੇ, ਕਿਹਨਾਂ ਨੇ ਕੰਮ ਕੀਤਾ, ਪਾਰਟੀ ਦੇ ਕੇ ਜਾਂ ਕੈਂਡੀਡੇਟ ਦੇ ਕੇ?
ਕੋਈ ਵੋਟ ਤਾਂ ਜਿੰਨੀ ਵਾਰੀ ਪੈਣੀ ਹੈ ਪਾਰਟੀ ਨੂੰ ਹੀ ਪੈਂਦੀ ਹੁੰਦੀ ਹੈ ਜੀ, ਕੈਂਡੀਡੇਟ ਨੂੰ ਨਹੀਂ ਪੈਂਦੀ, ਪਾਰਟੀ ਨੂੰ ਹੀ ਪਏਗੀ ਵੋਟ।
ਹੂੰ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਨੇ ਮਤਲਬ ਵਧੀਆ ਕੰਮ ਕੀਤਾ ਹੈ?
ਉਹ ਪਾਰਟੀ ਇੱਦਾਂ ਨਾ ਜੀ, ਕੰਮ ਤਾਂ ਸਾਰਿਆਂ ਨੇ ਵਧੀਆ ਕੀਤਾ ਹੈ, ਪਰ ਬਾਕੀ ਨੇ ਦੇਖੋ ਪੂਰੇ ਕੰਮ ਹੁੰਦੇ ਨਹੀਂ, ਉਹਦੇ ਨਾਲ ਪਾਰਟੀ ਨਾਲ ਜਿਹੜੇ ਪਬਲਿਕ ਹੈ ਨਾਰਾਜ਼ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਵੀ ਜਿਹੜਾ ਵੀ ਕਿਹਾ ਸੀ ਕਹਿੰਦੇ ਜਿਹੜਾ ਵੀ ਆਵੇ ਵਧੀਆ ਆਵੇ, ਕੰਮ ਕਰਨ ਵਾਲਾ ਆਵੇ ਜੀ।
ਗੱਲਬਾਤ ਕਰਦੇ ਹਾਂ ਅਸੀਂ ਉਹ ਕਰਨ। ਸਰ, ਲੋਕ ਸਭਾ ਚੋਣਾਂ ਆ ਰਹੀਆਂ, ਕੀ ਲੱਗਦਾ ਕਿਹੜੀ ਅ, ਕਿਹੜੀ ਪਾਰਟੀਆਂ, ਕਿਹੜਾ ਕੈਂਡੀਡੇਟ ਦਾ ਪਲੜਾ ਭਾਰੀ ਲੱਗਦਾ?
ਅਸ਼ੋਕ ਪ੍ਰੈਸ਼ਰ ਪੱਪੀ।
ਉਹਨਾਂ ਦਾ ਕੰਮ ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਆਮ ਆਦਮੀ ਪਾਰਟੀ ਦੇ ਨਾ?
ਹਾਂਜੀ, ਆਮ ਆਦਮੀ ਪਾਰਟੀ ਦੇ ਜੀ।
ਕੀ ਲੱਗਦਾ ਕਿਹੜਾ ਕੰਮ ਮਤਲਬ?
ਉਹਨਾਂ ਸਾਰੇ ਕੰਮ ਹੀ ਵਧੀਆ ਨੇ ਜੀ, ਸਮਾਜ ਸੇਵਕ ਨੇ।
ਹੂੰ ਹੂੰ
ਜਿਹੜਾ ਉਹਨਾਂ ਦੇ ਘਰ ਜਾਂਦਾ, ਕਦੇ ਅੱਧੀ ਰਾਤੀ ਵੀ ਚਲਾ ਜਾਏ, ਕਦੇ ਕੰਮ ਨੂੰ ਨਾ ਨਹੀਂ ਕਰਦੇ, ਉਸ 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 ਟਾਈਮ ਉੱਠ ਕੇ ਤੁਰ ਪੈਂਦੇ ਆ ਜੀ ਨਾਲ।
ਜੀ
ਉਹਨਾਂ ਹਰ ਕੰਮ ਹਰ ਪਿਆਰ ਨਾਲ, ਹਰ ਬੱਚੇ ਬੁੱਢੇ ਨੂੰ ਸਾਰ ਸਾਰਿਆਂ ਨੂੰ ਸਤਿਕਾਰ ਨਾਲ ਸਤਿਕਾਰ ਕਰਦੇ ਆ ਜੀ।
ਜੀ
ਉਹਨਾਂ ਦੇ ਮਨ 'ਚ ਹਰ ਬੰਦੇ ਦਾ ਸਤਿਕਾਰ ਹੈ, ਹਰ ਧਰਮ ਦਾ ਸਤਿਕਾਰ ਹੈ ਜੀ।
ਹੂੰ ਠੀਕ।
ਹੋਰ ਦੱਸੋ ਜੀ।
ਤਾਂ ਇੱਥੇ ਕਾਫੀ ਇਕੱਠ ਹੈ, ਪੁੱਛ ਲੈਂਦੇ ਹਾਂ। ਸਰ, ਲੋਕ ਸਭਾ ਚੋਣਾਂ ਆ ਰਹੀਆਂ, ਕੀ- ਅ, ਕਿਹੜਾ ਕੈਂਡੀਡੇਟ ਦਾ ਕੰਮ ਮਤਲਬ ਵਧੀਆ ਲੱਗ ਰਿਹਾ ਪਾਰਟੀ?
ਤੇ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗ ਰਿਹਾ ਕੈਂਡੀਡੇਟ?
ਆਮ ਆਦਮੀ ਪਾਰਟੀ ਜੀ।
ਆਮ ਆਦਮੀ ਪਾਰਟੀ?
ਹਾਂਜੀ।
ਸਾਰੇ ਕੰਮ ਵਧੀਆ ਲੱਗ ਰਹੇ ਉਹਨਾਂ ਦੇ?
ਸਹੀ ਚੱਲਦਾ ਪਿਆ ਹਾਲ ਤੱਕ ਤਾਂ।
ਮਤਲਬ ਲੁਧਿਆਣੇ ਤੋਂ ਵੀ ਹਨਾ?
ਹਾਂ, ਲੁਧਿਆਣੇ ਤੋਂ ਵੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਜਿੰਦਾਬਾਦ, ਉਹੀ ਜਿੱਤਣਗੇ ਐਮਪੀ ਦੀ ਚੋਣ।
ਠੀਕ ਹੈ। ਪਰ ਇਹ ਖਾਣਾ ਖਾ ਰਹੇ, ਪਰ ਫਿਰ ਵੀ ਬਸ ਤੁਹਾਡੀ ਵੀ ਰਾਏ ਪਲੀਜ਼ ਦੱਸ ਦਿਓ, ਕੀ ਲੱਗਦਾ ਕਿ ਲੁਧਿਆਣੇ ਤੋਂ?
ਅਸ਼ੋਕ ਪ੍ਰੈਸ਼ਰ ਜੀ, ਉਹੀ ਜਿੱਤਣਗੇ, ਉਹੀ ਕੰਮ ਕਰਾ ਰਹੇ ਸਾਰਿਆਂ ਦੇ, ਉਹੀ ਜਿੱਤਣਗੇ ਹੁਣ।
ਤੇ ਬਾਕੀ ਅ, ਵੀ ਜਿਹੜੇ ਪਾਰਟੀ
ਬਾਕੀ ਕੰਮ ਹੀ ਨਹੀਂ ਕਰਾਉਂਦੇ ਜੀ, ਉਹ ਤਾਂ ਬਸ ਇਹਨੇ ਦਸ ਦਸ ਸਾਲ ਹੋ ਗਏ ਬਿੱਟੂ ਜੀ, ਕੋਈ ਕੰਮ ਹੀ ਨਹੀਂ ਕਰਾਇਆ ਕਿਸੇ ਨੇ। ਅਸ਼ੋਕ ਪ੍ਰੈਸ਼ਰ ਜਿੱਤਣਗੇ, ਉਹੀ ਕਰਾਉਣਗੇ ਸਾਰੇ ਕੰਮ, ਉਹੀ ਜਿੱਤਣਗੇ।